ਜਾਣਾ। ਲੋਕਾਂ ਨੇ ਗੱਡੀਆਂ ਗੁੱਡੀਆਂ ਤਾਂ ਬਹੁਤ ਸੱਟੀਆਂ, ਅੱਜ ਕਹਿੰਦੇ ਟਰੈਕਟਰ ਤੇ ਨਾਲ ਮਸ਼ੀਨ ਸੱਟਣੀ ਐ ਕੱਦੂ ਦੇ ਵਿੱਚ, ਨਾਲ ਟਰਾਲੇ ਮਗਰ।
ਮੱਝਾਂ ਦੇ ਚਿਚੜਾਂ ਵਾਂਗੂ ਛੱਲੀ ਨੂੰ ਦਾਣੇ ਪਏ ਆ। ਬਹੁਤ ਸਾਂਭ ਕੀਤੀ ਹੈ ਨਾ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਇਹ ਸਾਂਭ ਬੜੀ ਕੀਤੀ ਤੁਸੀਂ ਮੱਕੀ ਦੀ। ਮੱਝਾਂ ਦੇ ਚਿਚੜਾਂ ਵਾਂਗੂ ਛੱਲੀ ਨੂੰ ਦਾਣੇ ਪਏ ਆ। ਬਹੁਤ ਸਾਂਭ ਕੀਤੀ ਹੈ ਨਾ। ਦੋਵਾਂ ਭਰਾਵਾਂ ਨੇ ਮੱਕੀ 'ਚ ਬੈਠੇ ਰਹਿੰਦੇ ਦੋਵੇਂ ਭਰਾ।
ਓਏ ਐਂ ਲੱਗਦਾ।
ਇਹ ਇਹਨਾਂ ਦਾ ਪਾਉਣਾ, ਇਹਦੇ ਬਾਅਦ ਚੈੱਕ ਕਰਨ ਆਏ, ਮਸ਼ੀਨ ਚੈੱਕ ਕਰਨ। ਚੱਲ ਵੀ ਤੂੰ ਵੀ ਹੁਣ ਵਿੱਚ ਹੀ। ਲੈ ਵੀ ਇਹ ਕਹਿੰਦੇ ਖਾਲੀ ਘੋੜਾ ਤੇਰਾ ਭੱਜੇ ਬਹੁਤ ਮਿੱਤਰਾ ਘਰੇ ਘੋੜੇ ਸਾਡੇ ਨਾਲ ਭਜਾਈ, ਪਤਾ ਫੇਰ ਲੱਗੂ, ਅੱਜ ਪਤਾ ਲੱਗਣਾ ਇਹਦਾ। ਪਰਲੇ ਪਾਸੇ ਸੌਖੀ। ਚਲੋ ਵੀ ਠੀਕ ਆ, ਦੋਵਾਂ ਦਾ ਰੰਗ ਇੱਕੋ ਮਿੱਕਾ ਨਾ। ਮੱਕੀ ਦਾ ਰੰਗ ਵੀ ਐਵੇਂ ਦਾ ਤੇ ਮਸ਼ੀਨ ਦਾ ਵੀ ਤੇ ਟਰੈਕਟਰ ਦਾ ਵੀ। ਹਰੀ ਤੇ ਖੱਟੀ, ਹਰੀ ਤੇ ਖੱਟੀ। ਚੱਕ ਵੀ ਕਹਿੰਦੀ ਆ ਜਾ।
ਅੱਜ ਕਹਿੰਦੇ ਜ਼ੋਰ ਪਰਖਿਆ ਜਾਣਾ। ਲੋਕਾਂ ਨੇ ਗੱਡੀਆਂ ਗੁੱਡੀਆਂ ਤਾਂ ਬਹੁਤ ਸੱਟੀਆਂ, ਅੱਜ ਕਹਿੰਦੇ ਟਰੈਕਟਰ ਤੇ ਨਾਲ ਮਸ਼ੀਨ ਸੱਟਣੀ ਐ ਕੱਦੂ ਦੇ ਵਿੱਚ, ਨਾਲ ਟਰਾਲੇ ਮਗਰ ਪਾ ਦੇਣੇ। ਕਹਿੰਦੇ ਇੱਧਰ ਵੀ ਜ਼ੋਰ ਪਰਖਿਆ ਜਾਣਾ ਅੱਜ ਅੰਕਲ ਹੋਣਾਂ ਦਾ ਵੀ। ਅੱਜ ਜ਼ੋਰ ਸਾਰਿਆਂ ਦਾ ਪਰਖਿਆ ਜਾਣਾ ਕਹਿੰਦੇ। ਹਾਂ, ਕਹਿੰਦੇ ਆਪਦੀ ਆਪਦੀ ਫੀਲਡ ਦੇ ਵਿੱਚ ਮੰਨੇ ਪਰਮੰਨੇ ਆ ਦੋਵੇਂ ਹੀ। ਤੇ ਪਤਾ ਅੱਜ ਫਿਰ ਜਦੋਂ ਚੱਲਣਗੇ ਤੇ ਉਦੋਂ ਲੱਗੂਗਾ।
ਉਹ ਵੀ ਮਿੱਤਰੋ, ਦੋਵੇਂ ਵਧੀਆ ਚੱਲਣ ਡਏ ਆ। ਮਸ਼ੀਨ ਵੀ ਤੇ ਜੌਂਡੀਅਰ ਵੀ, ਦੋਵੇਂ ਹੀ। Okay, very good.
ਲੈ ਵੀ ਮਿੱਤਰੋ, ਪੂਰੇ ਕੱਦੂ ਵਾਲੇ ਵਾਹਣ ਚ ਵੀ ਜੈ ਜੈਕਾਰ ਕਰਾਉਂਦੀ। ਦੋਵੇਂ ਝੋਟੇ ਤੁਰੇ ਫਿਰਦੇ ਜੇ ਵਧੀਆ ਆਰਾਮ ਨਾਲ। ਉਧਰੋਂ ਟਰਾਲੀ ਭਰ ਕੇ ਤੁਰਿਆ ਫਿਰਦਾ, ਇੱਧਰ ਇਹ ਆਪਦਾ ਆਪ ਲੈ ਕੇ ਤੁਰੀ ਫਿਰਦੀ, ਇੰਨਾ ਹੀ ਬਹੁਤ ਆ। ਰਾਣੀ ਸੁੰਦਰਾ ਚ ਪਾਣੀ ਖੜ ਗਿਆ। ਓ ਮਾਈ ਗੌਡ, ਓ ਹੋ ਹੋ, ਆਲਮੋਸਟ ਪਾਣੀ ਨਿਕਲ ਚੁੱਕਾ ਏ। ਕਿਵੇਂ ਡਰਦਾ ਹੈ? ਡਾਹੀਆਂ ਮਾਰਦਾ ਜਾਨਾ ਹੁਣ ਪਰੇ ਨੂੰ। ਹੋ ਗਾਣ ਪਤਾ ਲੱਗੇ ਤੇਰਾ ਅੱਜ, ਲੱਗ ਜੂ ਪਤਾ ਅੱਜ ਫਿਰ। ਹੋਗਾ ਤਗੜਾ ਹੋ ਕੇ ਪੈ ਜਾ। ਜਾ ਪੌਰਿਆ, ਉਵੇਂ ਡਰੀ ਜਾਨਾ, ਪੈ ਜਾ ਟੁੱਟ ਕੇ। ਉਹ ਚੱਕ, ਓਏ ਡਰਾਉਂਦਾ ਹੀ ਇਹਨੂੰ। ਇਹ ਲੱਗ ਜੂ ਪਤਾ ਅੱਜ। ਆਮੋ ਸਾਹਮਣੇ ਕਹਿੰਦੇ ਟਾਕਰੇ, ਇੱਕ ਪਾਸੇ ਕਹਿੰਦੇ ਪੂਛ ਕੁੰਡੀ ਵਾਲਾ ਤੇ ਇੱਕ ਪਾਸੇ ਕਹਿੰਦੇ ਕੰਨ ਸਿੱਧਿਆਂ ਵਾਲੀ ਬਿੱਲੀ। ਲੈ ਵੀ ਸਨੋਵਰ ਉਹਨਾਂ ਦਾ ਮੁਕਾਬਲਾ ਸਿੱਧਾ ਚੱਲ ਪਿਆ ਕਹਿੰਦੇ। ਸਨੋਵਰ ਹੋਣੀ ਨਿਡਰ ਹੁੰਦੇ ਹੋਏ ਲਿਫਾਫੇ ਦੇ ਵਿੱਚ ਝਾਤੀਆਂ ਮਾਰਦੇ ਹੋਏ, ਤੇ ਪਰ ਜਿੰਨਾ ਮਰਜ਼ੀ ਕਹਿੰਦੇ ਅੱਗੋਂ ਸ਼ੇਰੂ ਉਹਨਾਂ ਨੇ ਰਿਸਪੌਂਸ ਕੀਤਾ, ਸ਼ੇਰੂ ਉਹਨਾਂ ਨੇ ਡਰਾ ਕੇ ਅੱਕ ਕੇ ਸਨੋਵਰ ਉਹਨਾਂ ਨੂੰ ਭਜਾ ਹੀ ਦਿੱਤਾ। ਇਹ ਆਹ ਚੱਕ ਭੱਜ ਗਏ ਕਹਿੰਦੇ, ਆਹ ਚੱਕ, ਆਹ ਮਾਰ ਗਈ ਡਾਈ, ਆਹ ਨਿਕਲ ਗਈ। ਆਹ ਸ਼ੇਰੂ ਹੋਣੀ ਖੱਚ ਹੁੰਦੇ ਹੋਏ ਮੁੜਦੇ ਹੋਏ, ਸ਼ੇਰੂ ਉਹਨਾਂ ਨੂੰ ਕੁਝ ਵੀ ਹੱਥੀਂ ਨਹੀਂ ਮਿਲਿਆ। ਆ ਥੂਕ ਸ਼ੇਰੂ ਸਾਹਿਬ ਤੁਹਾਡੇ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।